ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਹੋਣਗੇ। ਤੇ ਅੱਜ ਆਪਾਂ ਇੱਕ ਸਲਾਹ ਕਰਨੀ ਸੀ ਮਤਲਬ ਕਣਕ ਬਾਰੇ। ਤੇ ਪਹਿਲਾਂ ਤਾਂ ਐਂ ਦੱਸੋ ਵੀ ਕਿਹੜੇ ਕਿਹੜੇ ਏਰੀਏ 'ਚ ਕਣਕ ਦੀ ਬਿਜਾਂਦ ਹੋ ਗਈ ਤੇ ਕੋਈ ਕਣਕ ਆਪਾਂ ਅੱਜ ਸ਼ੁਰੂ ਕੀਤੀ ਹੈ ਗੇਤੀ ਤਾਂ ਨਹੀਂ, ਜਾਂ ਵੀ ਮਤਲਬ ਸਹੀ ਟਾਈਮ ਹੈ। ਇੱਕ ਆਪਾਂ ਐਂ ਪਤਾ ਕਰਨਾ ਸੀ ਵੀ ਜ਼ੀਰੋ ਡਰਿੱਲ ਵਾਲਾ ਕੰਮ ਝਾੜ ਵੱਧ ਦੇਊਗੀ ਕਣਕ ਤਾਂ ਸੁਪਰ ਸੀਡਰ ਵਾਲੀ ਜਾਂ ਹੈਪੀ ਸੀਡਰ ਵਾਲੀ। ਇਹਦੇ 'ਚ ਆਪਾਂ ਗੱਠਾਂ ਬਣਾਈਆਂ ਸੀ, ਪਰ ਗੱਠਾਂ ਦਾ ਕੰਮ ਊਂ ਤਾਂ ਲੋਟ ਆਗਾ, ਪਰ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਪਹਿਲਾਂ ਤਾਂ ਬਣਾਉਣ ਨਹੀਂ ਆਏ, ਜੇ ਬਣਾਉਣ ਆ ਗਏ ਮੁੜ ਕੇ ਚੱਕਣ ਨਹੀਂ ਆਉਂਦੇ। ਚੱਕਣ ਦਾ ਨਾ ਕਾਰਨ ਔਖਾ ਹੈਗਾ ਵੀ ਮਤਲਬ ਵਾਹਣ ਸੁੱਕਦਾ ਆਪਣਾ, ਚੱਕ ਕੇ ਲੈ ਗਏ, ਉਦੋਂ ਬਾਅਦ ਸਾਨੂੰ ਜਿਹੜੀ ਪਰਾਲੀ ਰਹਿ ਜਾਂਦੀ ਉਹ ਜ਼ੀਰੋ ਡਰਿੱਲ ਵਿੱਚ ਚੱਲਦੀ ਨਹੀਂ। ਨੂੰ 4 ਦਿਨ ਲੱਗ ਗਏ, ਚਾਰ ਬੰਦੇ ਸੀ ਵਿੱਚੋਂ ਪਰਾਲੀ ਇਕੱਠੀ ਕਰਨ ਤੇ ਕੰਘਿਆਂ ਨਾਲ ਪਹਿਲਾਂ ਚੱਕੀ, ਫੇਰ ਜ਼ੀਰੋ ਡਰਿੱਲ ਚੱਲੀ ਆ। ਤੇ ਊਂ ਤਾਂ ਸਿਸਟਮ ਲੋਟ ਆ, ਜਿਵੇਂ ਸਰਕਾਰ ਕਹਿ ਦਿੰਦੀ ਅੱਗ ਨਾ ਲਾਓ, ਪਰ ਅੱਗ ਤਾਂ ਆਪਾਂ ਨੂੰ ਪਤਾ ਵੀ ਪ੍ਰਦੂਸ਼ਣ ਬਹੁਤ ਜ਼ਿਆਦਾ ਹੁੰਦਾ, ਵੀ ਔਖਾ ਕੰਮ ਆ ਇਹ।